ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ ਪਵਾ। ਅਸੀਂ ਲੈ ਕੇ ਆਏ ਹਾਂ ਤੁਹਾਨੂੰ ਸਾਹਨੇਵਾਲ ਪ੍ਰਦਰਸ਼ਨੀ ਗਰਾਊਂਡ, ਜਿਹੜਾ ਮੈਕ ਆਟੋ ਪ੍ਰਦਰਸ਼ਨੀ ਲੱਗੀ ਹੋਈ ਹੈਗੀ ਹੈ ਦੋ ਹਜ਼ਾਰ ਤੇਈ, ਜਿੱਥੇ ਕਾਫੀ ਮਸ਼ੀਨਰੀ ਇੱਥੇ ਡਿਸਪਲੇ ਕੀਤੀ ਗਈ ਹੈ। ਬਾਰ੍ਹਵੀਂ ਜਿਹੜੀ ਹੈਗੀ ਹੈ ਮੈਕ ਆਟੋ ਪ੍ਰਦਰਸ਼ਨੀ ਹੈਗੀ ਹੈ। ਛੇ ਸੌ ਪੰਜਾਹ ਜਿਹੜੇ ਐਗਜ਼ੀਬਿਟਰ ਨੇ ਇੱਥੇ, ਪੰਦਰਾਂ ਸੌ ਤੋਂ ਉੱਪਰ ਲਾਈਵ ਮਸ਼ੀਨਰੀ ਹੈਗੀ ਹੈ ਤੇ ਪੰਦਰਾਂ ਹਜ਼ਾਰ ਤੋਂ ਉੱਪਰ ਪ੍ਰੋਡਕਟ ਡਿਸਪਲੇ ਕੀਤੇ ਗਏ ਨੇ। ਅੰਦਰ ਹਾਲ ਦੇ ਵਿੱਚ ਚੱਲਦੇ ਹਾਂ, ਦੇਖਦੇ ਹਾਂ ਕੀ ਕੁਝ ਖਾਸ ਹੈਗਾ। ਮੈਕ ਆਟੋ ਐਗਜ਼ੀਬਿਸ਼ਨ ਦੇ ਵਿੱਚ ਇੱਕ ਅਸੀਂ ਕਾਊਂਟਰ ਦੇਖਿਆ ਹੈਗਾ, ਜਿੱਥੇ ਕਿ ਲਿਖਿਆ Vendor Development Programme for Atam Nirbhar Bharat, Rail Coach Factory Kapurthala ਜਿਹੜਾ ਹੈਗਾ। ਹੁਣ ਤੁਸੀਂ ਦੇਖ ਰਹੇ ਹੋ ਇਸ ਕਾਊਂਟਰ ਦੇ ਉੱਤੇ ਜਿਹੜੇ ਰੇਲ ਦੇ ਡਿੱਬੇ ਤੁਸੀਂ ਦੇਖ ਰਹੇ ਹੋ, ਜਿਹੜੇ ਰੇਲ ਕੋਚ ਫੈਕਟਰੀ ਦੇ ਵਿੱਚ ਰੇਲ ਦੇ ਡੱਬੇ ਜਿਹੜੇ ਬਣਾਏ ਜਾਂਦੇ ਨੇ, ਮੇਕ ਇਨ ਇੰਡੀਆ ਹੋ ਚੁੱਕਿਆ, ਮੇਡ ਇਨ ਇੰਡੀਆ ਹੋ ਚੁੱਕਿਆ ਹੁਣ ਸਾਰਾ ਕੁਝ। ਮੇਰੇ ਨਾਲ ਮੌਜੂਦ ਨੇ ਰੇਲ ਦੇ ਉੱਚ ਅਧਿਕਾਰੀ, ਜਿਹੜੇ ਕਿ ਇੱਥੇ Atam nirbhar Bharat ਸਕੀਮ ਦਾ ਹਿੱਸਾ ਬਣ ਕੇ ਕੁਛ ਇੱਥੇ ਪ੍ਰਮੋਟ ਕਰਨ ਆਏ ਨੇ। ਕੀ ਕੁਝ ਖਾਸ ਹੈਗਾ ਸਰ ਇੱਥੇ ਜਿਹੜਾ ਆਪਾਂ ਕਾਊਂਟਰ ਲਗਾਇਆ ਹੈਗਾ, ਸਪੈਸ਼ਲ ਕਾਊਂਟਰ ਹੈਗਾ ਮੈਕ ਆਟੋ ਪ੍ਰਦਰਸ਼ਨੀ ਦੇ ਵਿੱਚ?
ਇਸ ਦੇ ਵਿੱਚ ਅਸੀਂ ਨਾ ਅਸੀਂ ਰੇਲ ਕੋਚ ਦੇ ਮੈਨੂਫੈਕਚਰਿੰਗ ਦੇ ਪਾਰਟ ਦੇ ਹਿੱਸਾ ਹਾਂ ਤੇ ਅਸੀਂ ਇਹਦੇ ਵਿੱਚ ਕੁਝ ਸਾਡੀਆਂ ਆਈਟਮਸ ਕ੍ਰਿਟੀਕਲ ਹੁੰਦੀਆਂ ਨੇ, ਜਿਹੜੀਆਂ ਨੂੰ ਅਸੀਂ ਤਲਾਸ਼ ਕਰਨ ਵਾਸਤੇ ਇੱਥੇ ਆਏ, ਵੈਂਡਰਸ ਦੀ ਡਿਵੈਲਪ ਆਏ ਹਾਂ ਵਾਸਤੇ ਆਏ ਹਾਂ ਅਸੀਂ। ਤੇ ਇੱਥੇ ਦੇਖ ਕੇ ਸਾਨੂੰ ਬੜਾ ਅੱਛਾ ਲੱਗਾ ਆ, ਕਿਉਂਕਿ ਇੱਥੇ ਪੂਰੇ ਪੰਜਾਬ ਤੋਂ ਹੀ ਸਾਡੇ ਲਈ ਵਿਜ਼ਟਰਸ ਆ ਰਹੇ ਨੇ ਤੇ ਸਾਡੀ ਮਤਲਬ ਕਿ ਸਾਨੂੰ ਐਕਸਪਲੋਰ ਕਰ ਰਹੇ ਨੇ ਕਿ ਸਾਨੂੰ ਕੀ ਕੀ ਸਾਨੂੰ ਰਿਕੁਆਇਰਮੈਂਟ ਸਾਡੀਆਂ ਹੈਗੀਆਂ ਆ। ਇਸ ਨਾਲ ਇੰਡਸਟਰੀ ਨੂੰ ਬਹੁਤ ਜ਼ਿਆਦਾ ਫਾਇਦਾ ਵੀ ਮਿਲੇਗਾ ਤੇ ਅਸੀਂ ਵੀ ਆਪਣੇ ਪ੍ਰੋਡਕਟਸ ਡਿਸਪਲੇ ਕੀਤੇ ਨੇ ਤੇ ਆਪਣੀ ਕ੍ਰਿਟੀਕਲ ਆਈਟਮਸ ਵੀ ਅਸੀਂ ਇੱਥੇ ਡਿਸਪਲੇ ਕੀਤੀਆਂ ਹਨ। ਤੇ ਮੈਨੂੰ ਬਹੁਤ ਖੁਸ਼ੀ ਆ ਕਿ ਇਹ ਲੁਧਿਆਣੇ ਦਾ ਇੱਕ ਹੱਬ ਹੈਗਾ ਹੈ, ਜਿੱਥੇ ਮਤਲਬ ਪੂਰੇ ਪੰਜਾਬ ਦਾ ਸੈਂਟਰ ਬਣਦਾ ਆ, ਜਿੱਥੇ ਆ ਕੇ ਸਾਨੂੰ ਇੱਕ ਪਲੇਟਫਾਰਮ ਮਿਲਿਆ ਕਿ ਅਸੀਂ ਆਪਣੇ ਆਪਣੀ ਰਿਕੁਆਇਰਮੈਂਟ ਡਿਸਪਲੇ ਕਰੀਏ ਤੇ ਵੈਂਡਰਸ ਲਈ ਵੀ ਬਹੁਤ ਅੱਛਾ ਮੌਕਾ ਆ ਕਿ ਉਹ ਆਪਣੇ ਉਤਪਾਦਨ ਕਰਕੇ ਚੀਜ਼ਾਂ ਦਾ ਇੱਥੇ ਆ ਕੇ ਡਿਸਪਲੇ ਕਰਨ।
ਸਿੱਧੇ ਤੌਰ ਤੇ ਜੇ ਕਿਹਾ ਜਾਵੇ ਵੀ ਰੇਲ ਕੋਚ ਫੈਕਟਰੀ ਨੂੰ ਜਿਹੜਾ ਪ੍ਰੋਡਕਟ ਦੀ ਲੋੜ ਹੁੰਦੀ ਹੈ, ਉਹ ਛੋਟੇ ਛੋਟੇ ਜਿਹੜੇ ਹੁੰਦੇ ਨੇ ਵੈਂਡਰ ਜਾਂ ਇੰਡਸਟਰੀ ਐਮਐਸਐਮਈ ਨੂੰ ਟੱਚ ਕਰਦੇ ਨੇ, ਉਹ ਆਪਣਾ ਪ੍ਰੋਡਕਟ ਬਣਾ ਕੇ ਤੁਹਾਡੇ ਕੋਲ ਆ ਸਕਦੇ ਨੇ?
ਬਿਲਕੁਲ ਬਿਲਕੁਲ, ਕਿਉਂਕਿ ਇੱਕ ਰੇਲ ਕੋਚ ਦੇ ਵਿੱਚ ਤਕਰੀਬਨ ਹਜ਼ਾਰਾਂ ਹੀ ਪ੍ਰੋਡਕਟਸ ਹੁੰਦੇ ਨੇ, ਛੋਟੇ ਪ੍ਰੋਡਕਟਸ ਹੁੰਦੇ ਨੇ ਜਿਹੜੇ ਲੱਗਦੇ ਨੇ। ਅਸੀਂ ਹਰ ਚੀਜ਼ ਤਾਂ ਨਹੀਂ ਬਣਾ ਸਕਦੇ, ਅਸੀਂ ਅਸੈਂਬਲਿੰਗ ਵੀ ਕਰਦੇ ਹੈਗੇ ਆ, ਪਰ ਇਸ ਦੇ ਲਈ ਬਹੁਤ ਜ਼ਿਆਦਾ ਇਹਦਾ ਸਕੋਪ ਹੈਗਾ ਇਸ M S M S M E ਜੋ ਜੋ ਕਰਾ ਰਿਹਾ ਹੈਗਾ ਆ। ਤੇ ਦੂਜਾ ਗੱਲ ਹੈ ਕਿ ਇਹਦੇ ਵਿੱਚ ਇੱਕ Atam nirbhar Bharat ਦੇ ਪ੍ਰੋਗਰਾਮ ਦੇ ਅਧੀਨ ਇਹਦੇ ਨਾਲ ਸਾਡੀ ਲੋਕਲ ਇੰਡਸਟਰੀ ਬਹੁਤ ਹੀ ਫਲਰਿਸ਼ ਕਰੇਗੀ। ਜਿਹੜੀ ਮਾਈਕਰੋ ਇੱਥੇ ਇੰਡਸਟਰੀ ਹੈਗੀ ਆ, ਉਹਨੂੰ ਬਹੁਤ ਫਾਇਦਾ ਮਿਲਣ ਦੀ ਉਮੀਦ ਹੈਗੀ ਆ।
ਸਰ, ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿਹੜਾ ਯੁਵਾ ਹੈਗਾ ਅੱਜ ਦੀ ਡੇਟ ਦੇ ਵਿੱਚ, ਜੇ ਯੁਵਾ ਦੀ ਗੱਲ ਕਰੀਏ, ਉਹ ਕਿਤੇ ਨਾ ਕਿਤੇ ਗੌਰਮੈਂਟ ਸੈਕਟਰ ਦੇ ਵਿੱਚ ਆਉਣਾ ਚਾਹੁੰਦਾ ਹੈ, ਲੇਕਿਨ ਨੌਕਰੀਆਂ ਨਾ ਹੋਣ ਕਰਕੇ ਪਿੱਛੇ ਚਲੇ ਜਾਂਦਾ ਔਰ ਛੋਟਾ ਵਰਕ ਕਰਦਾ ਜਾਂ ਕਿਤੇ ਪਾਸੇ ਛੋਟੀ ਇੰਡਸਟਰੀ ਖੋਲ੍ਹਦਾ ਹੈਗਾ। ਉਹਨਾਂ ਨੂੰ ਆਪਣੇ ਜਿਹੜਾ ਰੇਲ ਕੋਚ ਫੈਕਟਰੀ ਆ, ਆਪਾਂ ਪੰਜਾਬੀ 'ਚ ਗੱਲ ਕਰੀਏ ਡੱਬਿਆਂ ਵਾਸਤੇ, ਇਸ ਤਰ੍ਹਾਂ ਦਾ ਕਿਹੜਾ ਮਾਈਕਰੋ ਛੋਟਾ ਪ੍ਰੋਡਕਟ ਬਣਾਉਣਾ ਚਾਹੀਦਾ ਜਿਹੜਾ ਤੁਹਾਡੇ ਨਾਲ ਜੁੜ ਸਕੇ?
ਸਾਡੇ ਕੋਲ ਬਹੁਤ ਛੋਟੀ ਛੋਟੀਆਂ ਆਈਟਮਾਂ ਵੀ ਹੈਗੀਆਂ ਨੇ, ਜਿਸ ਤਰ੍ਹਾਂ ਕਿ ਛੋਟੇ ਛੋਟੇ ਨਟ ਬੋਲਟਸ ਨੇ, ਕੋਈ ਪਿੰਨਾਂ ਹੈਗੀਆਂ ਨੇ, ਜਿੱਦਾਂ ਬੋਗੀ ਸ਼ੋਪ ਦੇ ਵਿੱਚ ਬਹੁਤ ਕੁਛ ਲੱਗਦਾ ਸਾਡੇ ਇਸ ਤਰ੍ਹਾਂ ਦਾ। ਔਰ ਅਸੀਂ ਇਹਦੇ ਵਿੱਚ ਸਾਰਿਆਂ ਨਾਲੋਂ ਵੱਡੀ ਜਿਹੜੀ ਵਧੀਆ ਚੀਜ਼ ਇਸ ਐਗਜ਼ੀਬਿਸ਼ਨ ਦੇ ਵਿੱਚ, ਹੁਣੇ ਮੈਂ ਐਗਜ਼ੀਬਿਸ਼ਨ ਦੇ ਵਿੱਚ ਇੱਕ ਅੰਦਰ ਇੱਥੇ ਹੀ ਇੰਟਰੋਡਕਸ਼ਨ ਸੀਗੀ, ਉਹਦੇ ਵਿੱਚ ਦੇਖ ਕੇ ਆਇਆ। ਸਾਡੇ ਆਫੀਸਰਸ ਨੇ ਵੀ ਉੱਥੇ ਇਹ ਦੱਸਿਆ ਹੈਗਾ ਵੀ ਜਿਹੜੇ ਐਮ ਐਸ ਐਮ ਈ ਦੇ ਨਾਲ ਜੁੜੇ ਹੋਏ ਨੇ ਲੋਕ, ਉਹਨਾਂ ਨੂੰ ਅਸੀਂ ਐਗਜ਼ੰਪਟ ਕਰਦੇ ਹਾਂ। ਉਹਦੇ ਵਿੱਚ ਕਿਸੇ ਤਰ੍ਹਾਂ ਦੀ ਉਹਨਾਂ ਨੇ ਅਰਨੈਸਟ ਮਨੀ ਨਹੀਂ ਦੇਣੀ, ਕੋਈ ਕਿਸੇ ਤਰ੍ਹਾਂ ਦਾ ਉਹਨਾਂ ਨੂੰ ਕਿ ਸਿਕਿਉਰਿਟੀ ਡਿਪੋਜ਼ਿਟ ਨਹੀਂ ਹੈਗਾ। ਫ੍ਰੀ ਆਫ ਕਾਸਟ ਹੈ, ਸਾਰਾ ਕੁਝ ਆਨਲਾਈਨ ਹੈ। ਬਿਲਿੰਗ ਸਾਡੀ ਆਨਲਾਈਨ, ਚਲਾਨ ਆਨਲਾਈਨ ਹੈ। ਤੁਸੀਂ ਜਸਟ ਇੱਕ ਵਾਰੀ ਆਨਲਾਈਨ ਆ ਕੇ ਰਜਿਸਟ੍ਰੇਸ਼ਨ ਕਰ ਦਿਓ। ਸਾਡੇ ਇੱਕ ਵੈਂਡਰ ਅਸੈਸਮੈਂਟ ਦੀ ਟੀਮ ਆਉਂਦੀ ਹੈ, ਆ ਕੇ ਅਸੈਸਮੈਂਟ ਕਰਦੀ ਹੈ। ਉਸ ਤੋਂ ਬਾਅਦ ਤੁਸੀਂ ਕਿੱਥੇ ਸਟੈਂਡ ਕਰਦੇ ਆ, ਤੁਹਾਨੂੰ ਲਿਮਟਿਡ ਟੈਂਡਰਸ ਵਗੈਰਾ ਵਿੱਚ ਛੋਟੇ ਛੋਟੇ ਆਈਟਮਾਂ ਦੇ ਵਿੱਚ ਪਹਿਲਾਂ ਪਾਰਟੀਸਪੇਟ ਕਰਾਉਂਦੇ ਆ। ਅਗਰ ਤੁਸੀਂ ਸਕਸੈਸਫੁਲੀ ਦਿੰਦੇ ਹੋ ਤਾਂ then ਤੁਹਾਨੂੰ ਫਿਰ ਰੈਗੂਲਰ ਟੈਂਡਰ 'ਚ ਹੰਡਰਡ ਪਰਸੈਂਟ ਵਾਸਤੇ ਅਸੀਂ ਦੇ ਦਿੰਦੇ ਹਾਂ। ਅਸੀਂ ਅਜੇ ਅਜੇ ਤੱਕ ਤਕਰੀਬਨ ਇਕਤਾਲੀ ਹਜ਼ਾਰ ਕੋਚ ਬਣਾ ਚੁੱਕੇ ਹਾਂ ਕੋਚ ਫੈਕਟਰੀ ਤੇ। ਆਪਣੇ ਆਪ ਦੇ ਵਿੱਚ ਹੀ ਕੋਚ ਫੈਕਟਰੀ ਇੱਕ ਮਿਸਾਲ ਹੈ ਇਹ ਦੁਨੀਆ ਦੇ ਵਿੱਚ, ਏਸ਼ੀਆ ਸਾਰਿਆਂ ਨਾਲੋਂ ਵੱਡੀ ਫੈਕਟਰੀ ਹੈ ਇਹ। ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਕਿ ਅਜੇ ਤੱਕ ਤਕਰੀਬਨ ਪੱਚੀ ਕੁ ਪਰਸੈਂਟ ਕੰਟਰੀਬਿਊਸ਼ਨ ਪੰਜਾਬ ਦਾ ਸਿਰਫ, ਪਚੱਤਰ ਪਰਸੈਂਟ ਅਸੀਂ ਤਕਰੀਬਨ ਬਾਹਰੋਂ ਲੈ ਰਹੇ ਹਾਂ ਅਦਰ ਦੈਨ ਪੰਜਾਬ। ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦਾ ਮੈਕਸੀਮਮ ਕੰਟਰੀਬਿਊਸ਼ਨ ਹੋਵੇ। ਇੱਥੇ ਦੇ ਯੁਵਾ, ਜਿੱਦਾਂ ਤੁਸੀਂ ਕਹਿ ਰਹੇ ਸੀ ਹੁਣੇ ਹੀ, ਉਹਨਾਂ ਨੂੰ ਆਪਣੇ ਆਪ ਹੀ ਨੌਕਰੀਆਂ ਮਿਲ ਜਾਣਗੀਆਂ ਔਰ ਲੋਕ ਵੱਧ ਚੜ੍ਹ ਕੇ ਜਿੱਦਾਂ ਅੱਗੇ ਆ ਰਹੇ ਨੇ, ਇੱਥੇ ਬੜਾ ਵਧੀਆ ਲੱਗ ਰਿਹਾ ਤੇ ਲੋਕਾਂ ਨੂੰ ਮੈਨੂੰ ਨਹੀਂ ਲੱਗਦਾ ਕਿਤੇ ਬਾਹਰ ਜਾਣ ਦੀ ਲੋੜ ਹੈ ਜਾਂ ਕਿਤੇ ਹੋਰ ਜਾਣ ਦੀ ਲੋੜ ਹੈ। ਆਪਣੇ ਆਪ 'ਚ ਹੀ ਪੂਰੀ ਤਰ੍ਹਾਂ ਸੰਪੰਨ ਭਾਰਤ, ਸੰਪੰਨ ਪੰਜਾਬ ਬਣ ਜਾਏਗਾ।
ਸਰ, ਜੇ ਪੱਚੀ ਪਰਸੈਂਟ ਤੋਂ ਉੱਪਰ ਗਰੋਥ ਹੁੰਦੀ ਹੈਗੀ ਹੈ, ਤੁਹਾਡੇ ਨਾਲ ਲੋਕ ਜੁੜਦੇ ਨੇ, ਇਹ ਤਾਂ ਸਿੱਧੇ ਤੌਰ ਦੇ ਉੱਤੇ ਇੱਕ ਅ, ਕਾਰੋਬਾਰ ਨੂੰ ਵੀ ਵਾਧਾ ਹੈਗਾ ਹਰ ਪਾਸੇ ਹੈ। ਲੇਕਿਨ ਇੱਕ ਛੋਟਾ ਜਿਹਾ ਸਵਾਲ ਹੁੰਦਾ ਹੈਗਾ, ਕਿਸੇ ਵੀ ਸਰਕਾਰੀ ਅਦਾਰੇ ਦੇ ਨਾਲ ਕੋਈ ਛੋਟੀ ਇੰਡਸਟਰੀ ਜੁੜਦੀ ਹੈਗੀ ਹੈ, ਜੇ ਆਰ ਐਨ ਡੀ ਫੈਕਟਰ ਦੀ ਗੱਲ ਕੀਤੀ ਜਾਵੇ, ਰਿਸਰਚ ਐਂਡ ਡਿਵੈਲਪਮੈਂਟ ਦੀ, ਜਿੱਥੋਂ ਉਹਦਾ ਮਾਲ ਅੱਗੇ ਪ੍ਰੈਜੈਂਟੇਸ਼ਨ ਦੇਣੀ ਹੈਗੀ ਹੈ, ਉੱਥੇ ਕਈ ਵਾਰੀ ਕਿਹਾ ਜਾਂਦਾ ਪਾਸ ਕਰਾਉਣ ਨੂੰ ਲੈ ਕੇ ਕੁਝ ਲੈ ਦੇ ਕੇ ਅੱਗੇ ਕਰੋ ਜਾਂ ਕੁਛ, ਉੱਥੇ ਕੁਆਲਿਟੀ ਕਈ ਵਾਰੀ ਡੈਡ ਹੋ ਜਾਂਦੀ ਹੈ। ਵੱਡੇ ਪੈਸਿਆਂ ਵਾਲੇ ਦੀ ਜਿਹੜੀ ਅ, ਜੁੜਾਵ ਹੋ ਜਾਂਦਾ ਫੈਕਟਰੀਆਂ 'ਚ, ਲੇਕਿਨ ਜਿਹੜੇ ਛੋਟੇ ਹੁੰਦੇ ਐਮਐਸਐਮਈ ਸੈਕਟਰ ਵਾਲੇ ਬੰਦੇ ਹੁੰਦੇ ਨੇ, ਉਹ ਸਾਰੇ ਥੱਲੇ ਥੱਲੇ ਰਹਿ ਜਾਂਦੇ ਹੈਗੇ ਆ।
ਨਹੀਂ, ਉਹ ਜਿਹੜਾ ਪਹਿਲਾਂ ਪਾਸ ਸਿਸਟਮ ਹੋ ਸਕਦਾ ਇਦਾਂ ਹੋਇਆ ਹੋਵੇ, ਲੇਕਿਨ ਇਸ ਵੇਲੇ ਕੀ ਹੈ, ਐਨ ਏ ਬੀ ਐਲ ਅਪਰੂਵਡ ਲੁਧਿਆਣੇ 'ਚ ਵੀ ਹੈਗੀਆਂ ਕਈ। ਇੱਥੇ ਤੁਹਾਨੂੰ ਬਹੁਤ ਸਾਰੀਆਂ ਬਾਈਸਾਈਕਲ ਇੰਡਸਟਰੀ ਵਾਲੇ ਹੈਗੇ ਆ, ਹੋਰ ਦੋ ਤਿੰਨ ਇੱਥੇ ਲੈਬਸ ਹੈਗੀਆਂ। ਤੁਸੀਂ ਆਪਣੀ ਪ੍ਰੋਡਕਟ ਬਣਾਉਂਦੇ ਆ, ਜਦੋਂ ਕੋਈ ਵੀ ਲੋਕਲ ਬਣਾਉਂਦਾ, ਆਪ ਹੀ ਐਨ ਏ ਬੀ ਐਲ ਤੋਂ ਪਹਿਲਾਂ ਚੈੱਕ ਕਰਾ ਲਵੇ। ਅਗਰ ਉਹ ਓਕੇ, ਅਗਰ ਉਹ ਬਣਾ ਸਕਦਾ ਤਾਂ ਹੀ ਸਪਲਾਈ ਕਰੇ, ਅਦਰਵਾਈਜ਼ ਤੁਹਾਨੂੰ ਉੱਥੇ ਕੋਈ ਵੀ ਬੰਦਾ ਕਿਸੇ ਤਰ੍ਹਾਂ ਦੀ ਹਰਾਸਮੈਂਟ ਨਹੀਂ ਕਰ ਸਕਦਾ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਤਾਂ ਅਸੀਂ ਬੈਠੇ, ਸਾਡੇ ਨਾਲ ਕੰਟੈਕਟ ਕਰੇ। ਆਪਾਂ ਉਹਨਾਂ ਦੀ ਹੈਲਪ ਲਈ ਹਮੇਸ਼ਾ ਫ੍ਰੀ ਆਫ ਕਾਸਟ, ਜਦੋਂ ਮਰਜ਼ੀ ਆਉਣ, ਅਸੀਂ ਉਹਨਾਂ ਦੀ ਹੈਲਪ ਲਈ ਹਾਂ। ਤਾਂ ਕਿ ਅਸੀਂ ਤਾਂ ਚਾਹੁੰਦੇ ਹਾਂ ਪੰਜਾਬ ਆਪਣਾ ਗਰੋ ਕਰੇ, ਕੋਈ ਵੀ ਬੰਦਾ ਬਾਹਰ ਜਾਣ ਦੀ ਗੱਲ ਨਾ ਕਰੇ ਕਦੀ ਵੀ। ਔਰ ਇੱਥੇ ਇੰਨਾ ਸਕੋਪ ਹੈ, ਮਤਲਬ ਅਸੀਂ ਦੇਖੋ ਚਾਰ ਹਜ਼ਾਰ ਕਰੋੜ ਕਾਫੀ ਹੁੰਦਾ ਹੈ। ਇਸ ਤੋਂ ਇਲਾਵਾ ਵੀ ਅਸੀਂ ਜਿਹੜੇ ਸਪਲਾਈ ਐਂਡ ਅਪਲਾਈ ਦੇ ਕੰਟਰੈਕਟ ਦੇ ਰਹੇ ਹਾਂ, ਬਹੁਤ ਜ਼ਿਆਦਾ ਕੁਆਂਟੀਟੀ, ਬਹੁਤ ਵੈਲਿਊ ਉਹਨਾਂ ਦੀ। ਤੇ ਇਹਦੇ ਨਾਲ ਤੁਸੀਂ ਇਹ ਦੇਖੋ, ਇਸ ਵੇਲੇ ਪੰਜਾਬ ਦੇ ਵਿੱਚ ਜਿੰਨਾ ਇੰਜੀਨੀਅਰ ਹੈ, ਜਿੰਨਾ ਟੈਕਨੋਕਰੈਟ ਹੈ, ਜਿੰਨੇ ਵੀ ਬੰਦੇ ਇੰਡਸਟਰੀ ਦੇ ਨਾਲ ਰਿਲੇਟਡ ਨੇ, ਉਹਨਾਂ 'ਚ ਜਿੰਨਾ ਇਸ ਵੇਲੇ ਉਤਸ਼ਾਹ ਅੱਜ ਦੇਖਣ 'ਚ ਮਿਲਿਆ ਮੈਨੂੰ, ਮੈਂ ਨਹੀਂ ਕਦੀ ਦੇਖਿਆ ਇੱਥੇ ਅਜੇ ਤੱਕ। ਮੈਂ ਆਉਂਦਾ ਰਹਿੰਦਾ, ਮੈਂ ਵੈਸੇ ਆਈ ਬਿਲੋਂਗ ਟੂ ਲੁਧਿਆਣਾ, ਲੇਕਿਨ ਮੈਂ ਰੇਲ ਕੋਚ ਫੈਕਟਰੀ ਦੇ ਵਿੱਚ ਤਕਰੀਬਨ ਉੱਨੀ ਸੌ ਛਿਆਸੀ ਤੋਂ ਹਾਂ ਤੇ ਮੈਂ ਪੂਰਾ ਇੰਡੀਆ ਤਕਰੀਬਨ ਘੁੰਮ ਲਿਆ, ਬਾਹਰ ਵੀ ਜਾਏ ਰੇਲਵੇ ਵੱਲੋਂ। ਲੇਕਿਨ ਇੱਥੇ ਜੋ ਇਸ ਵੇਲੇ ਮੈਨੂੰ ਇਸ ਵੇਲੇ ਲੋਕਾਂ ਦਾ ਇੱਕ ਮਤਲਬ ਇੰਟਰਸਟ ਫਸਟ ਟਾਈਮ ਮੈਨੂੰ ਮਿਲਿਆ ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨ ਜਿਹੜੇ ਆ ਨਾ, ਬਹੁਤ ਵਧੀਆ।
ਜਦੋਂ ਜਦੋਂ ਦਾ ਮੇਕ ਇਨ ਇੰਡੀਆ ਆਪਾਂ ਗੱਲ ਕਰੀਏ, ਪ੍ਰੋਜੈਕਟ ਲਾਂਚ ਕੀਤਾ ਗਿਆ ਸੀਗਾ, Atam nirbhar Bharat ਵੀ ਲਾਂਚ ਕੀਤਾ ਗਿਆ ਸੀਗਾ, ਉਸ ਟਾਈਮ ਤੋਂ ਲੈ ਕੇ ਹੁਣ ਤੱਕ ਕਿੰਨਾ ਕੁ ਡਿਵੈਲਪਮੈਂਟ ਦੇਖਣ ਨੂੰ ਮਿਲੇਗਾ ਰੇਲ ਕੋਚ ਫੈਕਟਰੀ ਦੇ ਵਿੱਚ? ਕਿੰਨਾ ਕੁ ਤਬਦੀਲੀਆਂ ਆਈਆਂ ਨੇ, ਸੋਚ ਦੇ ਵਿੱਚ ਕੀ ਬਦਲਾਅ ਆਇਆ ਹੈਗਾ, ਔਰ ਜਿਹੜੇ ਪ੍ਰੋਡਕਟ ਆਪਾਂ ਬਣਾਏ ਨੇ, ਕੀ ਆਪਣਾ ਵਿਦੇਸ਼ਾਂ ਵਿੱਚ ਵੀ ਸੇਲ ਹੋਇਆ?
ਦੇਖੋ ਜੀ, ਸਾਰਿਆਂ ਨਾਲੋਂ ਵੱਡੀ ਚੀਜ਼ ਹੈ ਜਿਹੜੀ ਉਹ ਪਹਿਲੇ ਨਾਲੋਂ ਹੁਣ ਇਹ ਚੇਂਜਿਸ ਆਈਆਂ। ਸਾਡਾ ਪਹਿਲਾਂ ਸਾਰਾ ਕੁਝ ਮੈਨੂਅਲੀ ਹੁੰਦਾ ਸੀਗਾ, ਹਰ ਬੰਦੇ ਨੇ ਇੱਕ ਫੋਰਮ ਭਰਨਾ ਹੈ, ਰਜਿਸਟ੍ਰੇਸ਼ਨ ਹੋਣੀ ਹੈ, ਫਿਰ ਬੰਦੇ ਨੇ ਆਉਣਾ, ਫਿਰ ਉਹਨੇ ਬਿੱਲ ਵੀ ਹਰ ਮੈਨੂਅਲੀ ਕਰਨਾ ਸਾਰਾ ਕੁਝ। ਹੁਣ ਸਾਡੇ ਕੋਚ ਫੈਕਟਰੀ ਡੀਲ ਕਰਨ 'ਚ ਸਾਨੂੰ ਇਹੋ ਜਿਹੇ ਕਈ ਵੰਡਰ ਵੈਂਡਰ ਆਏ, ਅੱਜ ਵੀ ਮੇਰੀ ਇੱਕ ਦੋ ਬੰਦਿਆਂ ਨਾਲ ਗੱਲ ਹੋਈ, ਉਹ ਕਹਿੰਦੇ ਜੀ ਅਸੀਂ ਦਸ ਸਾਲ ਬਾਅਦ ਫੈਕਟਰੀ ਦੇ ਅੰਦਰ ਗਏ ਹਾਂ ਔਰ ਦਸ ਸਾਲ ਤੋਂ ਸਪਲਾਈ ਕਰ ਰਹੇ ਹਾਂ, ਅਸੀਂ ਕਦੀ ਫੈਕਟਰੀ ਤੇ ਮੂੰਹ ਨਹੀਂ ਦੇਖਿਆ, ਸਾਰਾ ਕੁਝ ਔਨਲਾਈਨ ਹੈ ਇਸ ਵੇਲੇ। ਤੁਹਾਨੂੰ ਇਹੋ ਜਿਹੀ ਚਿੰਤਾ ਕਰਨ ਦੀ ਲੋੜ ਹੀ ਨਹੀਂ ਹੈ ਵੀ ਤੁਸੀਂ ਕਦੀ ਇਹ ਸੋਚੋ ਵੀ ਸਾਡਾ ਕੋਈ ਕਿਸੇ ਤਰ੍ਹਾਂ ਦਾ ਕੋਈ ਅਨਡਿਊ ਪ੍ਰਿਵਿਲੇਜ ਮੰਗਦਾ ਜਾਂ ਕੁਛ ਹੈ। ਸਾਰੇ ਅਸੀਂ ਲੋਕ ਬੈਠੇ ਹਾਂ, ਤੁਹਾਡੀ ਸੇਵਾ ਲਈ ਬੈਠੇ ਹਾਂ। ਹਰ ਇੱਕ ਬੰਦੇ ਦੇ ਲਈ ਅਸੀਂ ਹਰ ਵੇਲੇ ਦਿਨ ਰਾਤ ਅਸੀਂ ਕਹਿੰਦੇ ਹਾਂ, ਤੁਸੀਂ ਜੋ ਸਾਡੇ ਕੋਲੋਂ ਕਿਸੇ ਤਰ੍ਹਾਂ ਦੀ ਵੀ ਜਿੰਨੀਆਂ ਆਈਟਮਾਂ ਡਿਸਪਲੇ 'ਤੇ ਹੈ, ਇਹ ਸਾਡੀਆਂ ਉਹ ਆਈਟਮਾਂ ਨੇ ਜਿਹੜੀਆਂ ਸਾਡੀਆਂ ਕ੍ਰਿਟੀਕਲ ਨੇ, ਇਹਦੇ ਲਈ ਸਾਨੂੰ ਇਮੀਡੀਏਟਲੀ ਵੈਂਡਰਸ ਦੀ ਲੋੜ ਹੈ। ਆ ਕੇ ਦੇਖੋ ਇਹਨਾਂ ਨੂੰ, ਇਹਦੇ ਲਈ ਕੋਟ ਕਰੋ, ਕੋਈ ਅਸਿਸਟੈਂਸ ਚਾਹੀਦੀ ਹੈ, ਵੈਂਡਰ ਰਜਿਸਟ੍ਰੇਸ਼ਨ ਕਰਾਓ, ਸਪਲਾਈ ਕਰੋ, ਔਰ ਕਿਸੇ ਤਰ੍ਹਾਂ ਦੀ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਟੈਕਨੀਕਲੀ ਅਸਿਸਟੈਂਸ ਚਾਹੀਦੀ ਹੈ, we are there for you.
ਸਾਨੂੰ ਸਾਨੂੰ ਇਹਦੇ ਲਈ ਬਹੁਤ ਅੱਛਾ ਰਿਸਪੌਂਸ ਵੀ ਮਿਲਿਆ ਇੱਥੇ ਆ ਕੇ ਕਿ ਸਾਡੇ ਕੋਲ ਵੈਂਡਰਸ ਆ ਰਹੇ ਨੇ ਤੇ ਸਾਡੇ ਕੋਲ ਫੀਡਬੈਕ ਫਾਰਮ ਵੀ ਭਰ ਰਹੇ ਨੇ ਤੇ ਸਾਨੂੰ ਆ ਕੇ ਬਾਰ ਬਾਰ ਸਾਡੇ ਕੁਐਰੀਜ਼ ਵੀ ਆ ਰਹੀ ਕਿ ਅਸੀਂ ਤੁਹਾਨੂੰ ਕੀ ਸਪਲਾਈ ਕਰ ਸਕਦੇ ਹੈਗੇ ਹਾਂ। ਅਸੀਂ ਉਹਨਾਂ ਨੂੰ ਪੂਰਾ ਗਾਈਡ ਵੀ ਕਰ ਰਹੇ ਹੈਗੇ ਹਾਂ। ਬਾਕੀ ਆ ਕਿ ਇੱਥੇ ਆ ਕੇ ਮਹਿਸੂਸ ਇਹ ਹੋਇਆ ਕਿ ਦੇਖੋ, ਸਾਡਾ ਰੇਲ ਕੋਚ ਫੈਕਟਰੀ ਹੈਗੀ ਹੈ, ਇਹ ਸਾਡਾ ਪੰਜਾਬ ਦਾ ਸਭ ਤੋਂ ਵੱਡਾ ਗੌਰਮੈਂਟ ਸੈਕਟਰ ਦਾ ਇੱਕ ਅਦਾਰਾ ਹੈਗਾ ਆ, ਤੇ ਇੱਥੇ ਆ ਕੇ ਪਤਾ ਲੱਗਾ ਕਿ ਇੱਥੇ ਆ ਕੇ ਸਾਡੇ ਕੋਲ ਪੋਟੈਂਸ਼ੀਅਲ ਹੈਗਾ ਆ ਸਾਡੇ ਕੋਲ ਇੱਥੇ ਪੰਜਾਬ ਦੇ ਵਿੱਚ, ਤੇ ਅਸੀਂ ਉਹਦੀ ਮਤਲਬ ਇੰਡਸਟਰੀ ਨੀਡਸ ਪੂਰੇ ਕਰਨ ਅਸੀਂ ਤਿਆਰ ਬੈਠੇ ਹੈਗੇ ਹਾਂ ਅਸੀਂ।
ਸ਼ੁਕਰੀਆ ਤੁਹਾਡਾ ਗੱਲ ਕਰਨ ਵਾਸਤੇ। ਮੈਂ ਤੁਹਾਨੂੰ ਦਿਖਾਊਂਗਾ ਵੀ ਜਿਹੜਾ ਅ, Atam nirbhar Bharat ਜਿਹੜਾ ਹੈਗਾ, ਉਹਨੂੰ ਲੈ ਕੇ ਬਹੁਤ ਹੀ ਜ਼ਿਆਦਾ ਅ, ਲੋਕਾਂ ਦੇ ਵਿੱਚ ਇੱਕ ਅ, ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈਗਾ। ਤੇ ਰੇਲ ਕੋਚ ਫੈਕਟਰੀ ਦੇ ਵੱਲੋਂ ਜਿਹੜੇ ਉੱਚ ਅਧਿਕਾਰੀ ਆਏ ਸੀਗੇ, ਉਹਨਾਂ ਨੂੰ ਉਹਨਾਂ ਨੇ ਦੱਸਿਆ ਹੈਗਾ ਵੀ ਕਿਸ ਤਰੀਕੇ ਦੇ ਨਾਲ ਸਾਨੂੰ ਵੈਂਡਰਾਂ ਦੀ ਲੋੜ ਹੈਗੀ ਆ। ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਡਿਸਪਲੇ ਕੀਤੀ ਗਈ ਆਈਟਮ ਸਾਰੀ ਇਹਨਾਂ ਨੂੰ, ਔਰ ਇੱਥੇ ਬਹੁਤ ਹੀ ਅ, ਉਤਸ਼ਾਹਪੂਰਵਕ ਇਹਨਾਂ ਨੇ ਵੀ ਦੱਸਿਆ ਵੀ ਸਾਡੇ ਨਾਲ ਜੁੜੋ ਤੇ ਤੁਸੀਂ ਜੁੜ ਕੇ ਅੱਛੀ ਕਮਾਈ ਵੀ ਕਰ ਸਕਦੇ ਹੋ, ਦੇਸ਼ ਨੂੰ ਵੀ ਅੱਗੇ ਵਧਾ ਸਕਦੇ ਹੋ। ਲੇਕਿਨ ਜਿਹੜੀ ਖਾਸ ਗੱਲ ਇਹ ਦੇਖਣ ਨੂੰ ਮਿਲੀ ਹੈਗੀ, ਪੰਜਾਬ ਦੇ ਵਿੱਚੋਂ ਸਿਰਫ ਪੱਚੀ ਪਰਸੈਂਟ ਇੰਡਸਟਰੀ ਇਹਨਾਂ ਨਾਲ ਜੁੜੀ ਹੋਈ ਹੈ, ਔਰ ਇਹਨਾਂ ਦੀ ਜਿਹੜੀ ਚਾਹ ਹੈਗੀ ਹੈ ਵੀ ਖਰਚੇ ਬਚਣ, ਤੇ ਜੇ ਪੰਜਾਬ ਦੇ ਵਿੱਚ ਹੋਰ ਵੀ ਲੋਕ ਇਹਨਾਂ ਨਾਲ ਜੁੜਨਾ ਚਾਹੁੰਦੇ ਨੇ, ਜੁੜਨ, ਕਿਉਂਕਿ ਇੱਕ ਸਭ ਤੋਂ ਵੱਡੀ ਚੀਜ਼ ਉਹ 'ਚ ਕੋਸਟ ਕਟਿੰਗ ਹੋਏਗੀ ਔਰ ਪ੍ਰੋਡਕਟ ਜ਼ਿਆਦਾ ਪ੍ਰੋਡਕਸ਼ਨ ਤੇ ਆਏਗਾ। ਤੁਸੀਂ ਦੇਖਦੇ ਰਹੋ Live Tej Channel. Make auto ਪ੍ਰਦਰਸ਼ਨੀ ਦੇ ਵਿੱਚ ਜਿਹੜਾ ਡਿਸਪਲੇ ਤੁਸੀਂ ਦੇਖ ਰਹੇ ਹੈਗੇ ਹੋ, ਇਹ ਰੇਲਵੇ ਵੱਲੋਂ ਲਗਾਇਆ ਗਿਆ ਹੈਗਾ, ਤੇ ਇੱਥੇ ਇੱਕ ਸਪੈਸ਼ਲ ਕਾਊਂਟਰ ਹੈਗਾ, Atam nirbhar Bharat ਦੇ ਅੰਡਰ ਇਸ ਪ੍ਰੋਜੈਕਟ ਨੂੰ ਦਿਖਾਇਆ ਜਾ ਰਿਹਾ ਹੈਗਾ। ਜਿਹੜਾ ਤੁਸੀਂ ਪ੍ਰੋਡਕਟ ਦੇਖ ਰਹੇ ਹੋ, ਇਹ ਵਿਲੈਤਾ ਤੋਂ ਆਉਂਦਾ, ਮੀਨਸ ਵਿਦੇਸ਼ੀ ਪ੍ਰੋਡਕਟ ਹੈਗਾ। ਇੰਡੀਆ 'ਚ ਇਹਦੀ ਡਿਮਾਂਡ ਹੈਗੀ ਹੈ ਰੇਲਵੇ ਨੂੰ, ਲੇਕਿਨ ਇੰਡੀਅਨ ਜਿਹੜਾ ਹੈਗਾ ਪ੍ਰੋਡਕਟੀਵਿਟੀ, ਪ੍ਰੋਡਕਸ਼ਨ ਨਹੀਂ ਨਿਕਾਲ ਪਾਉਂਦੇ ਹੈਗੇ। ਮੇਰੇ ਨਾਲ ਅਧਿਕਾਰੀ ਵੀ ਮੌਜੂਦ ਨੇ ਇੱਥੇ ਦੇ। ਇਹ ਦਿਖਾਣੇ ਜਿਹੜੇ ਪ੍ਰੋਡਕਟ ਹੈਗਾ ਤੁਹਾਡੇ ਕੋਲ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਪ੍ਰੋਡਕਟ ਹੈਗੇ ਨੇ। ਇਹਦੇ ਵਿੱਚੋਂ ਕੁਝ ਪ੍ਰੋਡਕਟ ਜਿਹੜਾ ਹੈਗਾ ਅ, ਪੰਜਾਬ ਦੀ ਇੰਡਸਟਰੀ ਬਣਾ ਰਹੀ ਹੈ, ਕੁਝ ਪ੍ਰੋਡਕਟ ਹੈਗਾ ਜਿਹੜਾ ਲੋੜਮੰਦ ਹੈਗਾ ਲੇਕਿਨ ਬਾਹਰੋਂ ਲੈਂਦੇ ਨੇ ਇਹ। ਮੇਰੇ ਨਾਲ ਜਿਹੜੇ ਮੌਜੂਦ ਨੇ ਉੱਚ ਅਧਿਕਾਰੀ। ਸਰ, ਜਿਹੜਾ ਪ੍ਰੋਡਕਟ ਆਪਾਂ ਦੇਖ ਰਹੇ ਹੈਗੇ ਆ ਸਾਰਾ, ਸਾਨੂੰ ਪਤਾ ਲੱਗਿਆ ਵੀ ਇਹ ਜਿਹੜੇ ਪ੍ਰੋਡਕਟ ਹੈਗੇ ਆ ਕੁਝ ਜਿਹੜੇ ਹੈਗੇ ਵਿਦੇਸ਼ਾਂ ਤੋਂ ਆ ਰਹੇ ਹੈਗੇ ਨੇ। ਤੁਹਾਨੂੰ ਕਿਹੜੇ ਕਿਹੜੇ ਪ੍ਰੋਡਕਟ ਦੀ ਲੋੜ ਹੈ, ਕਿਹੜੇ ਵੈਂਡਰਾਂ ਦੀ ਲੋੜ ਹੈਗੀ ਹੈ, ਤੁਸੀਂ ਮਾੜਾ ਦੱਸੋ।
ਇਹ ਅਸੀਂ ਅ, ਪਟਿਆਲਾ ਲੋਕੋਮੋਟਿਵ ਵਰਕਸ ਪਟਿਆਲਾ ਤੋਂ ਆਏ ਹਾਂ। ਸਾਡੇ ਇੱਥੇ W A P seven ਤੇ W A G nine electric locomotive ਬਣਦੇ ਹੈ। ਇਸ ਲੋਕੋਮੋਟਿਵ ਦੇ ਅੰਦਰ ਕਰੀਬ ਸਾਢੇ ਤਿੰਨ ਸੌ ਆਈਟਮਾਂ ਕੁਛ ਲੱਗਦੀਆਂ ਹੈ ਤੇ ਉਹਦੇ ਵਿੱਚੋਂ ਕੋਈ ਕਰੀਬ ਅਸੀਂ ਚਾਲੀ ਆਈਟਮਾਂ ਡਿਸਪਲੇ ਕੀਤੀਆਂ, ਚਾਲੀ ਆਈਟਮਾਂ ਜਿਨ੍ਹਾਂ ਦੇ ਸੋਰਸ ਸਾਡੇ ਕੋਲ ਘੱਟ ਹੈ ਔਰ ਕੁਛ ਆਈਟਮਾਂ ਇਹਨਾਂ ਵਿੱਚ ਐਸੀਆਂ ਜਿਹੜੀਆਂ ਇੰਪੋਰਟਡ ਹੈ, ਜਿਵੇਂ ਕਿ ਸਫੈਰੀ ਬਲੋਕ ਹੈ, ਇਹ ਤੁਹਾਡੇ ਸਾਹਮਣੇ ਪਿਆ, ਸਫੈਰੀ ਬਲੋਕ ਇਹਨੂੰ ਕਹਿੰਦੇ ਆ। ਇਹ W A P seven passenger locomotive ਜਿਹੜਾ ਉਹਦੇ ਵਿੱਚ ਯੂਜ਼ ਹੁੰਦਾ ਹੈ। ਇਹ ਡੈਂਪਰਸ ਹੈ ਕੋਨੀਮੇਕਸ ਦੇ, ਇਹ ਵੀ ਇੰਪੋਰਟਡ ਹੈ। ਤੇ ਅਸੀਂ ਕੁਛ ਕੁਛ ਹੋਰ ਵੀ ਛੋਟੀਆਂ ਆਈਟਮਾਂ, ਇਹਨਾਂ ਦੇ ਜ਼ਿਆਦਾਤਰ ਸੋਰਸ ਜਿਹੜੇ ਹੈ, ਕਿਉਂਕਿ ਅ, ਸ਼ੁਰੂ ਤੋਂ ਪਹਿਲੇ ਜਿਹੜਾ ਹੈ C L W Chittaranjan locomotive works ਸੀ, ਇਹ ਇਲੈਕਟ੍ਰਿਕ ਲੋਕੋਮੋਟਿਵ ਬਣਦੇ ਥੇ ਔਰ ਜ਼ਿਆਦਾਤਰ ਸੋਰਸ ਹਾਵੜਾ, ਕਲਕੱਤਾ ਜਾਂ ਮਤਲਬ ਚਿਤਰੰਜਨ ਸਾਈਡ 'ਤੇ ਹੀ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਲੋਕਲ ਸੋਰਸਸ ਕੁਛ ਇੱਧਰ ਵੀ ਮਿਲਣ, ਤਾਂ ਕਿ ਉਹਨਾਂ 'ਤੇ ਇੱਕ ਤਾਂ ਉਹਦੇ ਲੋਕਲ ਹੋਣ ਕਰਕੇ ਇੱਕ ਤਾਂ ਟਰਾਂਸਪੋਰਟੇਸ਼ਨ ਕਾਸਟ ਜਿਹੜੀ ਹੈ ਘਟਦੀ ਹੈ, ਉਹਦੇ ਕਰਕੇ ਆਈਟਮ ਦੀ ਕਾਸਟ ਵੀ ਘਟੇਗੀ, ਲੋਕੋਮੋਟਿਵ ਸਸਤਾ ਪੈਂਦਾ ਔਰ ਦੂਸਰੀ ਅਵੇਲੇਬਿਲਟੀ ਜਲਦੀ ਮਿਲ ਜਾਂਦੀ ਹੈ ਆਈਟਮ ਜਾ ਕੇ ਟਰਾਂਸਪੋਰਟ, ਜਦੋਂ ਹਾਵੜਾ ਤੋਂ ਕੋਈ ਆਈਟਮ ਆਉਣੀ ਹੈ ਜਾਂ ਲੁਧਿਆਣਾ ਤੋਂ ਆਉਣੀ ਹੈ।
ਤੁਹਾਨੂੰ ਤੁਹਾਨੂੰ ਕੰਟੈਕਟ ਕਰਨਾ ਹੈਗਾ ਕਿਸੇ ਵੈਂਡਰ ਨੇ, ਕਿਸ ਤਰ੍ਹਾਂ ਕਰੇਗਾ?
ਕੰਟੈਕਟ ਕਰਨ ਵਾਸਤੇ ਅ, ਸਾਡਾ ਜਿਹੜਾ ਹੈ ਅ, ਸਾਰੀ ਡਿਟੇਲ ਜਿਹੜੀਆਂ I R E P S website 'ਤੇ ਅਵੇਲੇਬਲ ਹੈ ਜਾਂ ਪੀ ਐਲ ਡਬਲਿਊ ਵੈਬਸਾਈਟ 'ਤੇ ਜਾ ਕੇ ਉੱਥੇ ਵੀ ਦੇਖ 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 ਸਕਦੇ ਹਾਂ।
ਸੋ ਤੁਸੀਂ ਦੇਖਿਆ ਹੈਗਾ ਜਿਹੜਾ ਰੇਲਵੇ ਹੈਗਾ, ਮੇਕ ਇਨ ਇੰਡੀਆ ਦੇ ਅੰਡਰ ਜਿਹੜਾ ਮੋਦੀ ਸਾਹਿਬ ਦਾ ਇੱਕ ਸੁਪਨਾ ਹੈਗਾ, ਉਹਨੂੰ ਪੂਰਾ ਕਰਨ ਨੂੰ ਲੈ ਕੇ ਵਿਦੇਸ਼ਾਂ ਤੋਂ ਬਾਈਕਾਟ ਕਰਕੇ ਇੰਡੀਆ ਦੇ ਵਿੱਚ ਹੀ ਉਸ ਪ੍ਰੋਡਕਟ ਨੂੰ ਬਣਾਉਣਾ ਚਾਹੁੰਦਾ ਹੈਗਾ। ਤੁਸੀਂ ਦੇਖਿਆ ਰੇਲਵੇ ਦੇ ਜਿਹੜੇ ਅਧਿਕਾਰੀ ਨੇ ਉਹ ਦਿਖਾ ਰਹੇ ਸੀ ਇੱਕ ਪ੍ਰੋਡਕਟ ਜਿਹੜਾ ਮੈਂ ਸਰ, ਇਹ ਪ੍ਰੋਡਕਟ ਦਾ ਨਾਂ ਕੀ ਸੀਗਾ?
ਇਹ ਸਫੈਰੀ ਬਲੋਕ।
ਹਾਂ, ਇਹ ਦੇਖੋ, ਜਿਸ ਪ੍ਰੋਡਕਟ ਬਾਰੇ ਜੇ ਗੱਲ ਕਰ ਰਹੇ, ਇਹ ਕਹਿੰਦੇ ਵਿਦੇਸ਼ਾਂ ਤੋਂ ਆਉਂਦਾ ਹੈਗਾ, ਜਿਹੜਾ ਇੰਡੀਆ ਦੇ ਵਿੱਚ ਇਹਨੂੰ ਬਣਾਉਣਾ ਚਾਹੀਦਾ ਹੈਗਾ, ਕਾਫੀ ਕੋਸਟ ਕਟਿੰਗ ਹੋਏਗੀ। ਤੁਸੀਂ ਦੇਖਦੇ ਰਹੋ Live Tej Channel. ਪ੍ਰਦਰਸ਼ਨੀ ਦੇ ਵਿੱਚ ਇੱਕ ਕਾਊਂਟਰ ਹੈਗਾ ਜਿਹੜਾ ਪ੍ਰਵਾਹ ਇਲੈਕਟ੍ਰੀਕਲ ਹੈਗਾ। ਇਹ ਜਿਹੜਾ ਪ੍ਰੋਡਕਟ ਬਣਾਉਂਦੇ ਨੇ ਇਹ ਇੰਡਸਟਰੀਅਲ ਪ੍ਰੋਡਕਟ ਹੈਗਾ ਔਰ ਰੈਸਟੋਰੈਂਟ ਵਗੈਰਾ, ਹੋਟਲ ਵਗੈਰਾ ਦੇ ਵਿੱਚ ਯੂਜ਼ ਹੁੰਦਾ ਹੈ। ਪ੍ਰੋਡਕਟ ਕੀ ਹੈਗਾ ਤੁਹਾਨੂੰ ਮੈਂ ਦਿਖਾਊਂਗਾ। ਡਿਸਪਲੇ ਜਿਹੜਾ ਕੀਤਾ ਗਿਆ ਹੈਗਾ ਪ੍ਰੋਡਕਟ, ਇਹ ਪ੍ਰੋਡਕਟ ਹੈਗਾ ਇਲੈਕਟ੍ਰੀਕਲ ਕੰਪੋਨੈਂਟ ਹੈਗਾ ਜਿਹੜਾ ਬਿਜਲੀ ਸਪਲਾਈ ਨੂੰ ਲੈ ਕੇ ਹੈਗਾ। ਮੇਰੇ ਨਾਲ ਮੌਜੂਦ ਨੇ ਹਰਜੀਤ ਸਿੰਘ ਜੀ। ਸਰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ 'ਚ। ਸਰ, ਕਿਸ ਤਰ੍ਹਾਂ ਅ, ਦੇਖਦੇ ਹੋ ਜਿਹੜਾ ਅੱਜ ਦਾ ਸਮਾਂ ਹੈਗਾ ਬਹੁਤ ਅਪਗ੍ਰੇਡ ਹੈਗਾ ਵਾ, ਲੇਕਿਨ ਆਪਾਂ ਪ੍ਰੋਡਕਟ ਜਿਹੜਾ ਬਣਾ ਰਹੇ ਹਾਂ ਉਹਦੇ ਵਿੱਚ ਕਿੰਨੀ ਅਪਗ੍ਰੇਸ਼ਨ ਹੈਗੀ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰ, ਜਿਹੜਾ ਅੱਜ ਦਾ ਪ੍ਰੋ- ਯੁੱਗ ਆ ਨਾ, ਉਹ ਸਾਰਾ ਕਮਿਊਨੀਕੇਸ਼ਨ ਯੁੱਗ ਹੋ ਗਿਆ। ਮੋਬਾਈਲ ਲਾ ਲਓ, ਕਮਿਊਨੀਕੇਸ਼ਨ ਲਾ ਲਓ, ਸੀ ਐਨ ਸੀ ਲਾ ਲਓ, ਉਹ ਸਾਰਾ ਉਹ 'ਤੇ ਡਿਪੈਂਡ ਹੋ ਗਿਆ। ਜਿਹੜਾ ਇਹ ਪੈਨਲ ਬਣਦਾ, ਇਹ ਕਮਿਊਨੀਕੇਸ਼ਨ ਦੇ ਹਿਸਾਬ ਨਾਲ ਬਣਦਾ ਅਤੇ ਜਾਂ ਕਸਟਮਰ ਦੀ ਜਿਹੜੀ ਰਿਕੁਆਇਰਮੈਂਟ ਹੁੰਦੀ ਆ, ਉਹਦੇ ਹਿਸਾਬ ਨਾਲ ਬਣਦਾ। ਜਿੱਦਾਂ ਦੀ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਆ, ਉਸ ਹਿਸਾਬ ਨਾਲ ਬਣਦਾ ਅਤੇ ਉਸ ਹਿਸਾਬ ਨਾਲ ਹੀ ਇਹਦੀ ਕੋਸਟ ਬਣਦੀ ਆ। ਇਹ ਤੁਹਾਡੀ ਸੇਵਿੰਗ ਵੀ ਕਰਦਾ, ਜਿਹੜਾ ਅੱਗੇ ਕੋਈ ਬਲਾਸਟ ਵਗੈਰਾ ਹੁੰਦਾ ਉਹਨੂੰ ਵੀ ਰੋਕਦਾ, ਕੋਈ ਇੱਦਾਂ ਦੀ ਗਲਤ ਸਿਸਟਮ ਨੂੰ ਨਹੀਂ ਅੱਗੇ ਵਧਣ ਦਿੰਦਾ, ਇਹ ਉਸ ਹਿਸਾਬ ਨਾਲ ਹੀ ਤਿਆਰ ਹੁੰਦਾ।
ਸਰ, ਜਿਹੜੇ ਅ, ਤੁਹਾਡੇ ਵੱਲੋਂ ਅ, ਕਿੰਨੇ ਕੁ ਪ੍ਰੋਡਕਟ ਫੈਕਟਰੀਆਂ ਜਾਂ ਰੈਸਟੋਰੈਂਟ ਜਾਂ ਹੋਟਲ ਜਾਂ ਹੋਮ ਇੰਡਸਟਰੀਜ਼ ਵਿੱਚ ਲਗਾ ਚੁੱਕੇ ਹੋ?
ਸਰ, ਘੱਟੋ ਘੱਟ ਮੈਂ ਚਾਰ ਪੰਜ ਸੌ ਪੈਨਲ ਤਾਂ ਬਣਾ ਕੇ ਸੇਲ ਕਰ ਚੁੱਕਿਆ, ਜਿਹਦੇ ਵਿੱਚ ਲੁਧਿਆਣਾ ਦੀਆਂ ਜਿਵੇਂ ਕਿੰਗ ਸਪੋਰਟ ਆ, ਉੱਥੇ ਮੇਰਾ ਪੈਨਲ ਚੱਲਦਾ, ਵਿਜੇ ਜੈਨ ਹੌਜਰੀ ਆ, ਧਾਗਾ ਮਿੱਲ, ਉੱਥੇ ਚੱਲਦਾ ਵੀ। ਇੱਦਾਂ ਨਾਮੀ ਯੂਨਿਟਾਂ ਦੇ ਵਿੱਚ ਪੈਨਲ ਲੱਗੇ ਹੋਏ ਨੇ ਅਤੇ ਜਿਨ੍ਹਾਂ 'ਚ ਕੋਈ ਪ੍ਰੋਬਲਮ ਨਹੀਂ ਹੈਗੀ ਅਤੇ ਵਧੀਆ ਸੇ।
ਤੇ ਸੇ ਸੇਫਟੀ ਦਾ ਕਿੰਨਾ ਕੁ ਜਿਹੜਾ ਹੁੰਦਾ ਧਿਆਨ? ਕਈ ਵਾਰੀ ਹੁੰਦਾ ਬਾਰਿਸ਼ ਦੇ ਟਾਈਮ ਦੇ ਵਿੱਚ ਸੀਲਨ ਕਰਕੇ ਜਿਹੜਾ ਇਲੈਕਟ੍ਰੀਕਲ ਪ੍ਰੋਡਕਟਸ ਹੈਗੇ, ਚਾਹੇ ਘਰੇ ਵੀ ਲਾ ਲਈਏ ਜਾਂ ਇੰਡਸਟਰੀ ਲਗਾ ਲਈਏ, ਕਿਤੇ ਨਾ ਕਿਤੇ ਕਰੰਟ ਆਉਣ ਦੇ ਚਾਂਸਸ ਹੰਡਰਡ ਪਰਸੈਂਟ ਹੋ ਜਾਂਦੇ ਨੇ।
ਸਰ, ਉਹਦੇ ਲਈ ਨਾ ਸਾਨੂੰ ਅਸੀਂ ਉਹ 'ਚ ਪ੍ਰੋਟੈਕਸ਼ਨ ਲਾ ਦਿੰਦੇ ਹਾਂ। ਅੰਡਰ ਵੋਲਟ ਹੋ ਗਿਆ ਜਾਂ ਦੋ ਸੌ ਵੀਹ ਵੋਲਟ ਤੋਂ ਵੱਧ ਲਾਈਟ ਆ ਜਾਂਦੀ ਆ, ਉਹਨੂੰ ਟ੍ਰਿਪ ਕਰਕੇ ਬੰਦ ਕਰ ਦਿੰਦੀ ਆ। ਅਸੀਂ ਪਾਰਟੀ ਨੂੰ ਇਹ ਕਹਿੰਦੇ ਹਾਂ, ਵੀਰ ਜੀ ਤੁਸੀਂ ਅਰਥ ਕਰਾਓ, ਜ਼ਰੂਰੀ ਹੈ। ਅਰਥ ਹੋਣ ਨਾਲ ਜੇ ਲੀਕੇਜ ਵਗੈਰਾ ਹੁੰਦੀ ਆ, ਉਹ ਟ੍ਰਿਪ ਕਰ ਜਾਂਦਾ ਸਿਸਟਮ, ਬੰਦੇ ਦਾ ਉਹਨੂੰ ਕਰੰਟ ਲੱਗਣ ਦਾ ਖਤਰਾ ਕੋਈ ਨਹੀਂ, ਉਹ ਸੇਫਟੀ ਆ ਉਹਦੇ ਵਿੱਚ। ਅਸੀਂ ਫਿਰ ਵੀ ਜੋ ਅੰਦਰ ਆਪਣੀਆਂ ਸੇਫਟੀਆਂ ਲਾਉਂਦੇ ਹਾਂ, ਉਹ ਪ੍ਰੋਪਰ ਸੇਫਟੀ ਲਾਉਂਦੇ ਵੀ ਕੱਲ੍ਹ ਨੂੰ ਕੋਈ ਬਲਾਸਟ ਹੁੰਦਾ, ਉਹ ਕੋਈ ਪਾਰਟੀ ਦਾ ਨੁਕਸਾਨ ਨਾ ਹੋਵੇ, ਜਿੰਨਾ ਵੱਧ ਤੋਂ ਵੱਧ ਬਚਾਅ ਹੋ ਸਕੇ ਉਨਾ ਹੋ ਜਾਣਾ ਚਾਹੀਦਾ।
ਸੋ ਇਹ ਸੀਗੇ ਹਰਜੀਤ ਸਿੰਘ ਜੀ ਪ੍ਰਵਾਹਾ ਇਲੈਕਟ੍ਰਿਕ ਤੋਂ। ਇਹਨਾਂ ਦਾ ਜਿਹੜਾ ਹੈਗਾ ਕੰਪੋਨੈਂਟ ਜਿਹੜਾ ਬਣਾਉਂਦੇ ਨੇ, ਇਲੈਕਟ੍ਰੀਕਲ ਕੰਪੋਨੈਂਟ ਹੈਗਾ, ਪੈਨਲ ਬਣਾਉਂਦੇ ਨੇ ਇੰਡਸਟਰੀ ਵਾਸਤੇ, ਹੋਟਲ, ਰੈਸਟੋਰੈਂਟਸ ਵਗੈਰਾ ਜਿਹੜਾ ਅ, ਵੱਡੀ ਕੰਪਨੀਆਂ ਨੇ, ਉਹਦੇ ਵਿੱਚ ਇਹ ਪੈਨਲ ਯੂਜ਼ ਹੁੰਦੇ ਨੇ। ਤੁਸੀਂ ਦੇਖਦੇ ਰਹੋ Live Tej Channel. ਇੱਥੇ ਅਸੀਂ ਦੇਖ ਰਹੇ ਸੀਗੇ ਇੱਕ ਪ੍ਰੋਡਕਟ ਲੱਗਿਆ ਡਿਸਪਲੇ, ਜਿਹੜਾ ਹੈਗਾ ਦੱਸਿਆ ਜਾ ਰਿਹਾ ਇਹ ਵੋਲਟੇਜ ਕੰਟਰੋਲਰ ਹੈਗਾ, ਜਿਹੜਾ ਘਰਾਂ ਦੇ ਵਿੱਚ ਜਾਂ ਕਿਸੇ ਵੀ ਪਾਸੇ ਇਹਨੂੰ ਲਗਾਇਆ ਜਾਵੇ ਤੇ ਜਿਹੜੀ ਬਿਜਲੀ ਘੱਟ ਵੱਧ ਹੁੰਦੀ ਹੈਗੀ, ਇਹਨੂੰ ਪੂਰਾ ਫੁੱਲ ਕੰਟਰੋਲ ਕਰਕੇ ਅੱਗੇ ਭੇਜਦਾ ਹੈਗਾ। ਮੇਰੇ ਨਾਲ ਮੌਜੂਦ ਨੇ ਇਸ ਕੰਪਨੀ ਦੇ ਜਿਹੜੇ ਓਨਰ ਨੇ। ਸਰ, ਇਸ ਪ੍ਰੋਡਕਟ ਦਾ ਜਿਹੜਾ ਖਾਸ ਕੰਮ ਕੀ ਹੈਗਾ?
ਇਹ ਜਿਹੜੇ ਪ੍ਰੋਡਕਟਸ ਹੈਗੇ ਆ ਨਾ, ਇਹ ਵੋਲਟੇਜ ਕੰਟਰੋਲ ਕਰਦੇ ਆ। ਜਿਵੇਂ ਹਾਈ ਵੋਲਟੇਜ ਆ ਜਾਵੇ, ਲੋ ਵੋਲਟੇਜ ਆ ਜਾਵੇ, ਕੋਈ ਵਿਦਇਨ ਰੇਂਜ ਇਹ ਇੱਕ ਕੰਟਰੋਲਡ ਵੋਲਟੇਜ ਤੁਹਾਨੂੰ ਆਊਟਪੁੱਟ ਕੱਢ ਕੇ ਦੇਣਗੇ। ਇਹਦੇ 'ਚ ਪ੍ਰੋਟੈਕਸ਼ਨਸ ਅਸੀਂ ਸਾਰੀਆਂ ਲਾਈਆਂ ਹੋਈਆਂ। ਹਾਈ ਕੱਟ ਹੋ ਗਿਆ, ਲੋ ਕੱਟ ਹੋ ਗਿਆ, ਸ਼ਾਰਟ ਸਰਕਟ ਹੋ ਗਿਆ, ਸਿੰਗਲ ਫੇਸ ਹੋ ਗਿਆ, ਨਿਊਟਰਲ ਫੇਲੀਅਰ ਹੋ ਗਈ, ਓਵਰਲੋਡ ਪ੍ਰੋਟੈਕਸ਼ਨ ਹੋ ਗਈ, ਸਾਰੀ ਪ੍ਰੋਟੈਕਸ਼ਨਸ ਇਹਨਾਂ 'ਚ ਹੈਗੀ ਆ। ਇਹ ਰੈਜ਼ੀਡੈਂਸ਼ੀਅਲ ਮਾਡਲ ਵੀ ਆਉਂਦੇ ਆ, ਇੰਡਸਟਰੀਅਲ ਮਾਡਲਸ ਵੀ ਆ ਜਾਂਦੇ ਆ। ਇਹਨਾਂ ਦੀ ਐਪਲੀਕੇਸ਼ਨਸ ਜਿਹੜੀ ਹੈਗੀ ਟੈਕਸਟਾਈਲ ਮਿਲਸ ਲੱਗੀ, ਬਾਇਓ ਬਾਇਓਟੈਕਨਿਕ ਮੈਡੀਕਲ ਇੰਡਸਟਰੀਜ਼ ਜਿਹੜੀ ਹੋ ਗਈ, ਜਾਂ ਸੀ ਐਨ ਸੀ ਮਸ਼ੀਨਸ ਹੋ ਗਈ, ਗਾਰਮੈਂਟ ਸੈਕਟਰ ਹੋ ਗਿਆ, ਲਾਰਜ ਕੰਪਿਊਟਰਾਈਜ਼ ਸੈਕਸ਼ਨਸ ਹੋ ਗਏ, ਸੈੱਲਫੋਨ ਨੈਟਵਰਕਸ ਹੋ ਗਏ ਜਿਹੜੇ ਹੋ ਗਏ, ਇਹਨਾਂ ਸਾਰੀ ਜਗ੍ਹਾ 'ਤੇ ਇਹਨਾਂ ਦੇ ਨਾ ਇਕਵਿਪਮੈਂਟਸ ਯੂਜ਼ ਹੁੰਦੇ ਆ। ਇਹ ਇੱਕ ਕੰਟਰੋਲਡ ਵੋਲਟੇਜ ਆਪਾਂ ਨੂੰ ਦਿੰਦੇ ਆ ਅਤੇ ਵਿਦਇਨ ਰੇਂਜ ਦੇ ਦਿੰਦੇ ਆ। ਜਿੱਥੇ ਵੋਲਟੇਜ ਕਿਤੇ ਡਾਊਨ ਆ ਰਹੀ ਹੈ ਤਾਂ ਡਾਊਨ ਕਰ ਦੇਣਗੇ, ਅਪ ਕਰ ਦੇਣਗੇ, ਅਪ ਕਰ ਦੇਣਗੇ। ਇਹਨਾਂ ਦੀ ਐਫੀਸ਼ੀਐਂਸੀ ਬਹੁਤ ਜ਼ਿਆਦਾ ਆ, ਨੋ ਲੋਡ ਲੋਸਿਸ ਇਹਨਾਂ ਦੇ ਘੱਟ ਹੈਗੇ ਆ। ਇਸ ਕਰਕੇ ਇਹ ਪ੍ਰੋਡਕਟਸ ਬਹੁਤ ਜ਼ਿਆਦਾ ਸੇਲ 'ਤੇ ਹੈਗੇ ਆ ਅਤੇ ਐਗਜੀਬਿਸ਼ਨ 'ਚ ਸਾਨੂੰ ਫਾਇਦਾ ਵੀ ਇਸ ਚੀਜ਼ ਦਾ ਮਿਲ ਰਿਹਾ, ਕਿਉਂਕਿ ਨਾ ਇਸ ਲਾਈਨ ਦੇ ਤਿੰਨ ਜਾਂ ਚਾਰ ਮੈਨੂਫੈਕਚਰਰ ਸਿਰਫ ਆਏ ਹੋਏ ਆ ਅਤੇ ਐਤਕੀ ਐਗਜੀਬਿਸ਼ਨਸ ਵੀ ਬਹੁਤ ਵਧੀਆ ਲੱਗੀ ਹੋਈ।
ਪੂਰੇ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਜਿਹੜਾ ਇਹਨੂੰ ਡਿਵੈਲਪ ਕਰ ਰਹੇ ਨੇ?
ਹਾਂਜੀ ਹਾਂਜੀ, ਪੂਰੇ ਪੰਜਾਬ 'ਚ ਸਾਡੀ ਟੋਟਲੀ ਸਪਲਾਈ ਹੈਗੀ ਹੈ। ਅਦਰ then other states ਵੀ ਜਾਂਦੇ ਹੈਗੇ ਆ, ਪਰ ਮੈਕਸੀਮਮ ਸਾਡੀ ਸਪਲਾਈ ਹੈ ਪੰਜਾਬ ਰੀਜਨ 'ਚ ਹੈਗੀ ਹੈ।
ਸੋ ਤੁਸੀਂ ਦੇਖਿਆ ਹੈਗਾ ਜਿਹੜਾ ਪ੍ਰੋਡਕਟ ਹੈਗਾ ਅ, ਕਿੰਨਾ ਕੰਮ ਦਾ ਹੈਗਾ। ਤੁਸੀਂ ਦੇਖਦੇ ਰਹੋ Live Tej Channel.